ਹੁਣ ਆਪਾਂ ਗੱਲ ਕਰਦੇ ਸੀ ਪੰਜਾਬ ਨੂੰ ਬਚਾਇਆ ਕਿਵੇਂ ਜਾ ਸਕਦਾ ਬਈ। ਤੂੰ ਕਹਿੰਦਾ ਪੰਜਾਬ ਦੇ ਹਿੱਤ ਦੀ ਤਾਂ ਗੱਲ ਕਰਨ ਲੱਗ ਗਿਆ, ਪੰਜਾਬ ਦੇ ਘਾਟਿਆਂ ਦੀ ਤਾਂ ਗੱਲ ਕਰਨ ਲੱਗ ਗਿਆ, ਵੀ ਤੂੰ ਬਚਾ ਕਿਵੇਂ ਸਕਦਾ, ਤੇਰੇ 'ਚ ਪਾਵਰ ਕੀ ਆ? ਬੰਦੇ ਨਾਲ ਆ ਕੇ ਮੈਨੂੰ ਡੇਲੀ ਬੰਦਾ ਦੁੱਧ ਲੈ ਕੇ ਜਾਂਦਾ ਆਪਣੇ ਨਾਲ ਵੈਸ ਦਾ। ਮੈਂ ਉਹਨੂੰ ਕਿਹਾ, ਮੈਂ ਕਿਹਾ ਮੇਰੇ ਨਾਲ ਦੱਸੀ ਆਪਾਂ ਪਹਿਲਾਂ ਵੀ ਗੱਲ ਵੀ ਐਂ ਕਰਕੇ ਆਪਣਾ ਨੂੰ ਲੋਕਾਂ ਨੇ ਨਿੰਦਿਆ, ਆਪਣੇ ਨਾਲ 20 ਬੰਦੇ ਗੁੱਸੇ ਵੀ ਹੋਏ। ਉਹ ਕਹਿੰਦਾ ਫਿਰ ਬਚਾ ਕਿਵੇਂ ਸਕਦੇ ਹੋ ਤੂੰ, ਇਹਦਾ ਵੀ ਹੱਲ ਦੱਸ, ਉਹਦੇ ਨਾਲ ਬੈਠ ਕੇ ਗੱਲ ਕਰ। ਮੈਂ ਕਿਹਾ ਕੋਈ ਵੱਡੀ ਗੱਲ ਨਹੀਂ, ਪਰ ਮਿਹਨਤ ਆ। ਕਹਿੰਦਾ ਮਿਹਨਤ ਕੀ ਆ? ਮੈਂ ਕਿਹਾ ਪਹਿਲਾਂ ਸਾਰਿਆਂ ਨਾਲੋਂ ਪਹਿਲਾਂ ਤਾਂ ਅਸੀਂ ਆਪਦਾ ਰਸੋਈ ਦਾ ਖਰਚਾ ਬਚਾ ਲਈਏ। ਅੱਜ ਦੇ ਟਾਈਮ ਇੱਕ ਘਰ ਦਾ ਰਸੋਈ ਦਾ ਖਰਚਾ 500 ਰੁਪਈਆ ਵੀਰੇ, ਪੰਜ ਮੈਂਬਰੀ ਘਰ ਦਾ 100 ਰੁਪਈਆ ਬੰਦਾ ਡੇਲੀ ਦਾ ਖਰਚਾ ਕਰਦਾ ਗਾ। ਕਹਿੰਦਾ ਬਿੰਦ ਕੁ ਸੋਚ ਕੇ ਕਹਿੰਦਾ ਗੱਲ ਤੇਰੀ ਸਹੀ ਆ, ਬਾਕੀ ਮਹਾ ਫਜ਼ੂਲ ਖਰਚੀ ਘਟਾਈਏ। ਕਹਿੰਦਾ ਫਜ਼ੂਲ ਖਰਚੀ ਕੀ ਹੁੰਦੀ ਆ? ਅੱਜ ਦੇ ਟਾਈਮ ਬਾਈ ਕਿਸੇ ਚੀਜ਼ ਬਿਨਾਂ ਨਹੀਂ ਸਰਦਾ। ਕਹਿੰਦਾ ਉਹ ਮਿਸਤਰੀ ਸੀ, ਮਿਸਤਰੀਆਂ ਵਾਲੀ ਗੱਲ ਕਰੀ, ਕਹਿੰਦਾ ਚਾਬੀ ਜੇ ਸਾਡੇ ਕੋਲ ਸੰਦ ਆ ਤਾਂ ਹੀ ਅਸੀਂ ਮਿਸਤਰੀ ਹਾਂ, ਚਾਬੀ ਬਿਨਾਂ ਕੋਈ ਚੀਜ਼ ਨਹੀਂ ਖੁੱਲ੍ਹ ਸਕਦੀ, ਮੈਂ ਚਾਬੀ ਸੰਦ ਲਏ ਬਿਨਾਂ ਕਿਵੇਂ ਸਾਰ ਲੂੰ? ਮਹਾ ਤੇਰੀ ਗੱਲ ਨਾਲ ਮੈਂ ਜਮਾਂ ਸਹਿਮਤ ਹਾਂ ਵੀਰੇ। ਮਹਾ ਪਰ ਅੱਜ ਦੇ ਟਾਈਮ ਇੱਕ ਜ਼ਿਮੀਂਦਾਰ ਦੇ ਘਰੇ ਮੋਬਾਇਲ ਕਿੰਨੇ ਨੇ? ਉਹਦੇ ਨਾਲ ਤਕਰੀਬਨ ਮਹਾ ਜੇ ਯਾਰ ਅਸੀਂ ਪੰਜ ਮੈਂਬਰ ਆਂ, ਸਾਡੇ ਪੰਜ ਮੋਬਾਇਲ ਨੇ, ਪੰਜੀ ਮਹਾ ਟੱਚ ਵਾਲੇ ਨੇ, ਜਿਨ੍ਹਾਂ ਦਾ ਅੱਜ ਦੇ ਟਾਈਮ 400-500 ਰੁਪਇਆ ਮਹੀਨੇ ਦਾ ਖਰਚਾ। ਕਹਿੰਦਾ ਹੈਂ? ਕਹਿੰਦਾ ਪੰਜ ਮੋਬਾਇਲ ਨੇ, ਪੰਜ ਮੈਂਬਰਾਂ 2500 ਰੁਪਇਆ ਹੋ ਗਿਆ। ਮਹਾ ਵੱਧ ਤੋਂ ਵੱਧ ਦੋ ਮੋਬਾਇਲ ਚਾਹੀਦੇ ਆ, ਇੱਕ ਘਰੇ ਇੱਕ ਬਾਹਰੇ, ਜਿਹਨੇ ਬੰਦੇ ਨੇ ਚਾਹੀਦਾ। ਕਹਿੰਦਾ ਹਾਂ। ਮੈਂ 1500 ਬਚ ਗਿਆ। ਕਹਿੰਦਾ ਵਾਕਈ ਠੀਕ ਆ। ਫਿਰ ਮੈਂ ਕਿਹਾ ਮੋਟਰਸਾਈਕਲ ਕਿੰਨੇ ਨੇ, ਗੱਡੀਆਂ ਕਿੰਨੀਆਂ ਨੇ? ਮੈਂ ਕਿਹਾ ਚੱਲ ਜਿਹਦੇ ਜ਼ਰੂਰਤ ਆ ਚੱਲ ਉਹਦੇ ਤਾਂ ਆਪਾਂ ਮੰਨਿਆ, ਜਿਹਦੇ ਜ਼ਰੂਰਤ ਹੀ ਨਹੀਂ ਉਹਨੂੰ। ਮੈਂ ਕਿਹਾ ਅੱਜ ਦੇ ਟਾਈਮ ਹਰੇਕ ਘਰੇ ਦੋ ਤੋਂ ਤਿੰਨ ਮੋਟਰ, ਦੋ ਤਾਂ ਹੈਗੇ ਹੀ ਹੈਗੇ ਨੇ, ਨਹੀਂ ਤੀਜਾ ਵੀ ਹੋ ਸਕਦਾ, ਸਾਧਨ ਵੀ ਇਸ ਹਿਸਾਬ ਨਾਲ ਹੀ ਨੇ। ਮੈਂ ਕਿਹਾ ਜੇ ਆਪਾਂ ਇੱਥੋਂ ਉਹ ਤੱਕ ਨੱਕਾ ਦੇਖਣ ਜਾਣਾ ਹੋਵੇ, ਆਪਾਂ ਖੇਤ ਮੋਟਰਸਾਈਕਲ 'ਤੇ ਜਾਂਦੇ ਹਾਂ। ਪਹਿਲੀਆਂ ਦੇ ਵਿੱਚ ਲੋਕ ਤੁਰ ਕੇ ਜਾਂਦੇ ਸੀ, ਤੁਰ ਕੇ ਤੋਂ ਰੇਹੜੇ 'ਤੇ ਆ ਗਏ, ਖੇਤ ਬੰਨੇ ਅਗਲੇ ਨੇ ਰਹਿਣਾ ਹੁੰਦਾ ਸੀ, ਫਿਰ ਸਾਈਕਲ 'ਤੇ ਆ ਗਏ, ਹੁਣ ਮੋਟਰਸਾਈਕਲ 'ਤੇ ਆ ਗਏ ਖੇਤ ਜਾਣ। ਹੁਣ ਖੇਤ ਮੋਟਰ ਚਲਾ ਕੇ ਉਹ ਤੋਂ ਬਾਅਦ ਜਿਹੜਾ ਨੱਕਾ ਦੇਖਣ ਜਾਣਾ ਹੁੰਦਾ, ਉਹ ਵੀ ਅਸੀਂ ਮੋਟਰਸਾਈਕਲ 'ਤੇ ਜਾਂਦੇ ਹਾਂ। ਤੁਸੀਂ ਆਪ ਦੇਖ ਲਓ ਵੀ ਕਿੰਨੇ ਦਾ ਤੇਲ ਫੂਕਦੇ ਆ ਫਾਲਤੂ। ਮੈਂ ਬਾਹਲਾ ਨਹੀਂ ਕਹਿੰਦਾ ਵੀ 100 ਤੋਂ 150 ਦਾ ਤੇਲ ਇੱਕ ਇੱਕ ਜਾਣਾ ਫਾਲਤੂ ਫੂਕ ਦਿੰਦਾ ਡੇਲੀ ਦਾ।
ਕਹਿੰਦਾ ਇਹ ਵੀ ਗੱਲ ਤੇਰੀ ਸਹੀ ਆ। ਮੈਂ ਹੋਰ ਆਪਾਂ ਖਰਚੇ ਕੀ ਰੋਕ ਸਕਦੇ ਆ? ਮੈਂ ਇਹੀ ਖਰਚੇ ਨੇ ਜਿਹੜੇ ਬੰਦੇ ਨੂੰ ਦੱਬ ਕੇ ਲੈ ਜਾਂਦੇ ਆ। ਹੁਣ ਮਹਾਂ ਸਾਰਿਆਂ ਨਾਲੋਂ ਵੱਡਾ ਟ੍ਰੈਂਡ ਚੱਲਿਆ ਹੋਇਆ ਵੱਡੇ ਸਕੂਲ 'ਚ ਪੜ੍ਹਾਉਣ ਦਾ। ਸਕੂਲ ਦੀ ਮਹਾਂ ਫੀਸ ਤਾਂ ਥੋੜ੍ਹੀ ਆ, ਫੀਸ ਨਹੀਂ ਜ਼ਿਆਦੇ ਹੈਗੀ, ਪਰ ਉਹਨਾਂ ਦਾ ਵੈਨ ਖਰਚਾ ਹੀ ਉਨੀ ਪੜ੍ਹਾਈ ਜਿੰਨਾ ਹੀ ਆ ਉਹਨਾਂ ਦਾ। ਜੇ ਆਪਣੇ ਬੱਚੇ ਦੀ ਫੀਸ 2500 ਰੁਪਈਆ ਤਾਂ 2500 ਰੁਪਈਆ ਵੈਨ ਖਰਚਾ। ਕਹਿੰਦਾ ਹੈਂ? ਮੈਂ ਕਿਹਾ ਹਾਂ। ਇਹ ਜਿਹੜੇ ਬਾਈ ਬੰਦੇ ਗੌਰ ਕਰਦੇ ਆ ਚੀਜ਼ਾਂ ਤੇ, ਉਹਨਾਂ ਨੂੰ ਪਤਾ ਹੈਗਾ। ਹੁਣ ਆਪਾਂ ਐਂ ਆਪਦਾ ਮਨ ਹੌਲਾ ਕਰਨ ਲੱਗੇ ਹੋਏ ਆ ਬਈ ਤੁਹਾਡੇ ਨਾਲ ਇਹੀ ਗੱਲ। ਅਸੀਂ ਥੋੜ੍ਹੇ ਜਿਹੇ ਕਿਰਸੀ ਆਂਗੇ ਜਾਂ ਲਾ ਲਓ ਜਿਵੇਂ ਮਰਜ਼ੀ ਲਾ ਲਓ ਬਈ ਥੋੜ੍ਹਾ ਜਿਹਾ ਹੋਰ ਢੰਗ ਦੇ ਆ। ਆਪਾਂ ਗੱਲ ਕਰਦੇ ਖਰਚੇ ਬਚਾਉਣ ਦੀ। ਬਾਈ ਹਜੇ ਪੜ੍ਹਿਆ ਲਿਖਿਆ ਘੱਟ ਸੋਚਦਾ ਹੁੰਦਾ, ਅਨਪੜ੍ਹ ਉਂਗਲਾਂ ਦੀ ਪਹਿਲਾਂ ਖਰਚੇ ਗਿਣ ਲੈਂਦਾ। ਜਿਵੇਂ ਹੁਣ ਆਪਾਂ ਗੱਲ ਕਰੀ ਸੀਗੀ ਵੀ ਬੱਚਿਆਂ ਦਾ 2500 ਰੁਪਇਆ ਤਾਂ ਵੈਨ ਖਰਚਾ ਹੀ ਆ, 2500 ਰੁਪਇਆ ਉਹਦੀ ਪੜ੍ਹਾਈ ਦਾ ਖਰਚਾ, ਵੀ ਇਹ ਕਿੱਥੇ ਜਾਊਗਾ? ਵੀ ਆਪਾਂ ਕਿਉਂ ਨਾ ਸਰਕਾਰੀ ਸਕੂਲਾਂ ਨੂੰ ਪਹਿਲ ਦਈਏ, ਸਰਕਾਰੀ ਸਕੂਲਾਂ ਦੇ ਮਾਸਟਰਾਂ ਦੇ ਪ੍ਰੈਸ਼ਰ ਪਾਈਏ ਵੀ ਤੁਸੀਂ 25 ਬੱਚਿਆਂ ਮਗਰ ਇੱਕ ਟੀਚਰ ਦੇਣਾ ਜਾਂ 30 ਬੱਚਿਆਂ ਮਗਰ, ਕਿਉਂ ਤੁਸੀਂ ਇੱਕ ਕਲਾਸ 'ਚ 50 ਬੱਚੇ ਬਿਠਾ ਸਕਦੇ ਹੋ? ਇਹ ਚੀਜ਼ ਤਾਂ ਆਪਾਂ ਸੋਚਣੀ ਨਹੀਂ, ਆਪਾਂ ਜਾਣਾ ਦੂਜੇ ਪਾਸੇ ਰਾਹ, ਇੱਕ ਹੋਰ ਪਾਸੇ ਆ ਜਾਂਦੇ ਆ। ਹੁਣ ਅਗਲਾ ਕਹਿੰਦਾ ਜਦੋਂ ਜੱਟ ਦੀ ਜ਼ਰੂਰਤ ਹੁੰਦੀ ਆ ਬਾਈ, ਉਦੋਂ ਹੀ ਹਰੇਕ ਬੰਦਾ ਉਦੋਂ ਹੀ ਚੀਜ਼ ਲੈਂਦਾ। ਕੋਈ ਬਾਈ ਉਦੋਂ ਜ਼ਰੂਰਤ ਤੇ ਨਹੀਂ ਲੈਂਦਾ, ਇੱਕ ਸ਼ੌਂਕ ਬਣਿਆ ਹੋਇਆ, ਟ੍ਰੈਂਡ ਬਣਿਆ ਹੋਇਆ। ਅੱਜ ਮੈਂ 3 ਲੱਖ ਦੀ ਲਿਮਟ ਕਰਾ ਲਈ, ਠੀਕ ਆ ਨਾ? ਮੈਂ ਮੁੱਛ ਨੂੰ ਬਟਾ ਵਧੀਆ ਦਿੰਨਾ ਨਾ, ਤੇ ਗਵਾਂਢੀ ਕੋਲ ਵੀ ਓਨਾ ਹੀ ਵਾਹਣ ਆ, ਉਹ 3 ਲੱਖ ਦੀ ਕਰਾ ਲਈ, 3 ਲੱਖ ਦੀ ਲਿਮਟ, ਉਹ 2 ਲੱਖ ਰੁਪਈਆ ਲੋਨ ਦਾ ਵੀ ਨਾਲ ਲਊ, ਆਪਾਂ 5 ਦੀ ਕਰਾ ਲਈ। ਆਹ ਚੀਜ਼ ਦੇ ਪਿੱਛੇ ਹੀ ਆਪਾਂ ਮੁੱਛ ਦੇ ਪਿੱਛੇ ਹੀ ਭੈੜੇ ਆ, ਸੋਚ ਤਾਂ ਆਪਣੀ ਹੈ ਨਹੀਂ ਨਾ। ਮੈਂ ਬੈਂਕ ਦੇ ਵਿੱਚ ਵਿਆਜ ਭਰਨ ਵਗ ਗਿਆ ਤੇ ਫਿਰ ਆਪਣੀ ਮੁੱਛ ਨੀਵੀਂ ਹੋਣ ਲੱਗ ਜਾਂਦੀ ਜਦੋਂ ਆਪਾਂ ਨੂੰ ਵਿਆਜ ਭਰਨਾ ਪੈਂਦਾ, ਖਰਚਾ ਆ ਗਿਆ, ਆਪਾਂ ਚੱਲ ਪੈਸੇ ਲਏ ਤੇ ਆਪਾਂ ਭਰਤੇ। ਆਪਾਂ ਉਹਦੀ ਪੁੱਛ ਲੈਂਦੇ ਹਾਂ, ਬਾਈ ਜੀ ਤੁਸੀਂ ਤਾਂ 4% ਕਹਿੰਦੇ ਸੀ ਲਿਮਟ ਤੇ ਖਰਚੇ ਤਾਂ 11-12% ਪਿਆ ਪਿਆ। ਕਹਿੰਦੇ ਹੈਂ? ਮੈਨੇਜਰ ਕੇਰਾਂ ਦਾ ਉਹਨੂੰ ਸਾਰਾ ਕੁਝ ਪਤਾ ਹੁੰਦਾ, ਉਹ ਵੀ ਹੈਰਾਨੀ ਕੇ ਜਨਕ ਨਾਲ ਬੋਲੂਗਾ ਵੀ ਜਾ ਚੁੱਪ ਕਰਕੇ ਤੁਰ ਜਾ ਇੱਥੇ, ਹੋਰ ਗਾਹਕ ਖੜ੍ਹੇ ਆਪਣੇ ਕਰਿਆਨੇ ਵਾਂਗੂ ਕਿਉਂ ਖਰਾਬ ਕਰਨੇ ਆ।
ਤੇ ਜਿਹੜਾ ਬੰਦਾ ਚੁੰਮ ਜਿਹੀ ਹੁੰਦੀ ਆ ਵੀ ਆਪਾਂ ਨੂੰ 3 ਲੱਖ ਦਾ, ਤਿੰਨ ਚੌਕੇ 1200 ਦੇ ਹਿਸਾਬ ਨਾਲ 6 ਮਹੀਨੇ ਦਾ 7200 ਵਿਆਜ ਬਣਨਾ ਸੀ। ਇਹ ਵਿਆਜ ਲਈ ਜਾਂਦੇ ਆ 12-13 ਹਜ਼ਾਰ ਰੁਪਈਆ, ਨਾ, 18,000 ਰੁਪਈਆ 6 ਮਹੀਨਿਆਂ ਦਾ ਵਿਆਜ ਬਈ। ਚੁਭੂਗੀ ਨਾ। ਫੇਰ ਤੁਹਾਨੂੰ ਕਹਿਣਗੇ, ਬਾਈ ਜੀ, ਇਹ 6 ਮਹੀਨਿਆਂ ਦਾ ਵਿਆਜ ਆ, ਤੁਹਾਨੂੰ ਸਾਲ ਬਾਅਦ ਸਬਸਿਡੀ ਆਊ। ਚਲੋ, ਆਪਾਂ ਚੁੱਪ ਕਰਕੇ ਤੁਰੇ ਆਉਂਦੇ ਆ। ਆਪਾਂ ਗਾਹਲੇ ਵਾਰੀ ਜਾਂਦੇ ਆ ਭਰਨ, ਫੇਰ 18,000 ਹੁੰਦਾ। ਫੇਰ ਆਪਾਂ ਕਹਿੰਦੇ ਆਂਗੇ, ਕਹਿੰਦੇ ਤੈਨੂੰ ਬੜਾ ਪਿਆ, ਤੈਨੂੰ ਬੜਾ ਪਤਾ, ਤੈਨੂੰ ਪਹਿਲਾਂ ਤਾਂ ਗੱਲਾਂ ਚ ਉਲਝਾਉਣਗੇ, ਉਹ ਗੱਲ ਤੇ ਆਉਂਦੀ ਹੀ ਨਹੀਂ ਬਾਈ। ਉਹ ਦੁਕਾਨਦਾਰੀਆਂ ਬਣਾਈਆਂ ਹੋਈਆਂ ਨੇ ਸਰਕਾਰੀ ਬੰਦਿਆਂ ਦੀਆਂ, ਜਿਨ੍ਹਾਂ ਦਾ ਹੱਕ ਆ ਤੁਹਾਨੂੰ ਸਹੀ ਢੰਗ ਨਾਲ ਸਮਝਾਉਣਾ, ਦੱਸਣਾ, ਉਹਨਾਂ ਨੂੰ ਇਹ ਚੀਜ਼ ਚਾਹੀਦੀ ਹੈ, ਸਰਕਾਰਾਂ ਦਾ ਪ੍ਰੈਸ਼ਰ ਚਾਹੀਦਾ। ਪਰ ਸਰਕਾਰ ਦੀ ਗੱਲ ਆਪਾਂ ਉਦੋਂ ਬਾਅਦ ਚ ਦੱਸਾਂਗੇ ਵੀ ਉਹਨਾਂ ਤੇ ਕੀ ਪ੍ਰੈਸ਼ਰ ਬਣਾ ਰਹੀ ਆ। ਚਲੋ, 18,000 ਭਰਿਆ ਆਪਾਂ, 18,000 ਚੋਂ ਕਹਿੰਦਾ ਜੀ, ਬਾਈ ਜੀ, ਤੁਹਾਨੂੰ ਸਬਸਿਡੀ ਆ ਚੁੱਕੀ 37,000 ਭਰਨ ਤੋਂ ਬਾਅਦ। ਆਪਾਂ ਸੋਚੀਂ ਪੈ ਗਏ ਵੀ 37,000 ਆਪਾਂ ਭਰ ਕੇ, ਆਪਾਂ ਭਰਨਾ ਸੀ 15,000, ਆਪਾਂ ਨੂੰ ਮੁੜਿਆ 9,000 ਰੁਪਈਆ, 25,000 ਭਰਾ ਲਿਆ, 10,000 ਕਿੱਧਰ ਗਿਆ? ਫਿਰ ਉਹ ਦੱਸਦੇ ਆ, ਕਹਿੰਦੇ ਜੀ 6 ਮਹੀਨਿਆਂ ਬਾਅਦ ਤੁਹਾਨੂੰ ਵਕੀਲ ਖਰਚਾ ਪਿਆ 2500, 5 ਦਿਨ ਤੁਹਾਡੀ ਕਿਸ਼ਤ ਲੇਟ ਸੀਗੀ, ਫਿਰ ਨਿਊ ਤੁਸੀਂ ਲੇਟ ਕਰਾਈ ਐ, ਫਿਰ ਤੁਹਾਨੂੰ 1000 ਰੁਪਈਆ ਕਿੱਲਾ ਖਰਚਾ ਪਿਆ। ਇਹ ਗੱਲਾਂ ਨੇ। ਫਿਰ ਆਪਾਂ ਇੱਕ ਬਾਹਰ ਆਇਆ ਕੇ ਅਨਪੜ੍ਹ ਜ਼ਿਮੀਂਦਾਰ ਬੈਠਾ, ਮੈਂ ਆਪਾਂ ਗੱਲ ਨਹੀਂ ਕਰਦੇ ਹੁੰਦੇ ਛੇਤੀ, ਆਪਾਂ ਸੋਚਾਂਗੇ ਜਦ ਇਹਨੂੰ ਕੀ ਪਤਾ ਹੋਊਗਾ, ਇਹ ਤਾਂ ਆਪ ਆਪਣੇ ਵਾਂਗੂ ਹੀ ਆ ਵੀ ਸਿੰਪਲ ਆ, ਇਹਨੂੰ ਕੀ। ਉਹ ਉਦੋਂ ਪਹਿਲਾਂ ਬਹਿਸ ਚੁੱਕਿਆ ਹੁੰਦਾਗਾ। ਉਹ ਕਹਿੰਦਾ ਲੋਕਾਂ ਨੂੰ ਅਕਲ ਨਹੀਂ ਬਾਈ, ਕਹਿੰਦਾ ਲਿਮਟ ਬਣ ਗਈ, ਲੋਨ ਕਿਉਂ ਲੈਂਦੇ ਨੇ? ਲੋਨ ਤੇ ਤਾਂ ਕਹਿੰਦਾ 12% ਵਿਆਜ ਪੈਣਾ ਹੀ ਪੈਣਾ। ਫੇਰ ਕਹਿੰਦਾ ਫਾਈਲ ਖਰਚੇ ਜਾਂ ਤੁਹਾਨੂੰ ਹੋਰ ਨਹੀਂ ਦੱਸਦੇ। ਕਹਿੰਦਾ ਨੰਬਰ ਆਪਣੇ ਪਲੱਜ ਕਰਾ ਲਏ, 6 ਮਹੀਨੇ ਬਾਅਦ ਦੁਬਾਰੇ ਪਲੱਜ ਹੁੰਦੇ ਹੁੰਦੇ ਨੇਗੇ। ਜਿਹੜੀ ਵਕੀਲ ਦੀ ਫੀਸ ਆ 6 ਮਹੀਨਿਆਂ ਬਾਅਦ ਜਾਂਦੀ ਹੁੰਦੀ ਆ ਦੁਬਾਰੇ। ਜਿੰਨੀ ਚਿਰ ਤੁਹਾਡੀ ਲਿਮਟ ਚੱਲੂ, 6 ਮਹੀਨਿਆਂ ਬਾਅਦ ਵਕੀਲ ਦੀ ਫੀਸ ਜਾਣ ਲੱਗ ਜਾਂਦੀ ਹੈ ਤੁਹਾਡੇ ਉਹ ਚੋਂ। ਇਹ ਚੀਜ਼ਾਂ ਤੁਹਾਨੂੰ ਦੱਸ ਹੀ ਨਹੀਂ ਰਹੇ, ਜਿਹੜੀਆਂ ਉਹਨਾਂ ਨੂੰ ਦੱਸਣ ਦਾ ਹੱਕ ਆ। ਤੁਸੀਂ ਕਹਿੰਦੇ ਹੋ ਜ਼ਿਮੀਂਦਾਰ ਵਿਆਜ ਦੇ ਪੈਸੇ ਭਰਦਾ ਨਹੀਂ। ਇਹ ਬੰਦਾ ਮੈਨੂੰ ਗੱਲ, ਬੰਦੇ ਨੇ ਸਵਾਲ ਕੀਤਾ ਸੀ, ਆਪਾਂ ਜਵਾਬ ਫੋਨ ਰਾਹੀਂ ਦਿੱਤਾ, ਪਰ ਮੈਂ ਇੱਕ ਬੰਦੇ ਦਾ ਨਹੀਂ ਦੇ ਸਕਦਾ ਸੀਗਾ, ਸਾਰੇ ਬੰਦਿਆਂ ਨੂੰ ਦਿੱਤਾ। ਜਿਨ੍ਹਾਂ ਨੂੰ ਨਹੀਂ ਪਤਾ, ਉਹ ਵੀ ਬੰਦੇ ਗੌਰ ਕਰ ਲੈਣਗੇ। ਪਰ ਮੇਰੇ ਹਿਸਾਬ ਨਾਲ ਹੁਣ ਜ਼ਿਮੀਂਦਾਰਾਂ ਨੂੰ ਸਾਰਿਆਂ ਨੂੰ ਪਤਾ, ਉਹ ਅੱਖਾਂ ਤੇ ਪੱਟੀ ਬੰਨ੍ਹੀ ਬੈਠੇ ਨੇ। ਇਹ ਪੰਜਾਬ ਦੀਆਂ ਸੱਚੀਆਂ ਗੱਲਾਂ ਨੇ।
ਠੀਕ ਆ ਨਾ? ਹੁਣ ਆਪਾਂ ਗੱਲ ਕਰਦੇ ਸੀ, ਤੁਹਾਨੂੰ ਦੱਸਿਆ ਸੀ ਵੀ ਆਪਾਂ ਉਹਨਾਂ ਸਰਕਾਰੀ ਅਫਸਰਾਂ ਬਾਰੇ ਜਿਹੜੇ ਕੁਰਸੀਆਂ ਦੇ ਮੈਨੇਜਰ ਬੈਠੇ ਆ, 2-2, 2.5-2.5 ਲੱਖ ਰੁਪਈਆ ਤਨਖਾਹਾਂ ਲੈਂਦੇ ਆ, ਉਹਨਾਂ ਦੀ ਸੱਚਾਈ। ਆਪਾਂ ਨੂੰ ਲਿਮਟ ਦੀ ਲੋੜ ਨਹੀਂ, ਆਪਾਂ ਲਿਮਟ ਬੰਦ ਵੀ ਨਹੀਂ ਕਰੀ। ਆਪਾਂ ਨੂੰ ਜਦੋਂ ਜ਼ਰੂਰਤ ਹੋਊ, ਆਪਾਂ ਉਦੋਂ ਚੱਕ ਲਾਂਗੇ। ਆਪਾਂ ਇਹੀ ਸੋਚਦੇ ਹੁੰਦੇ ਹਾਂ ਵੀ ਆੜ੍ਹਤੀ ਕੋਲ ਗਏ, ਆੜ੍ਹਤੀ ਨੂੰ ਆਪਾਂ ਪੈਸੇ ਦਿੱਤੇ, ਹਿਸਾਬ ਨੱਕੀ, ਜੇ ਆਪਾਂ ਨੂੰ ਆੜ੍ਹਤੀ ਤੋਂ ਦੁਬਾਰੇ ਲੋੜ ਹੋਊ, ਆਪਾਂ ਆੜ੍ਹਤੀ ਤੋਂ ਦੁਬਾਰੇ ਪੈਸੇ ਲੈ ਲਾਂਗੇ, ਆਪਾਂ ਉਹਦੇ ਨਾਲ ਫਸਲ ਸਿੱਟਦੇ ਹਾਂ। ਠੀਕ ਆ, ਇੰਨਾ ਕੁ ਹੁੰਦਾ ਨਾ। ਹੁਣ ਤੁਹਾਨੂੰ ਮੈਂ ਬੈਂਕ ਦੀ ਸੱਚਾਈ ਦੱਸਦਾ। ਆਪਾਂ ਲਿਮਟ ਨਹੀਂ ਚੱਕੀ, 3 ਲੱਖ, 3.5 ਲੱਖ ਦੀ ਲਿਮਟ ਸੀ, ਉਹਨਾਂ ਨੇ 3 ਲੱਖ ਚੱਕ ਕੇ ਆਪਣੇ ਖੁੱਲ੍ਹੇ ਖਾਤੇ 'ਚ ਪਾਤਾ ਬਾਈ। ਆਪਾਂ ਨੂੰ ਉੱਧਰੋਂ 11-12% ਵਿਆਜ ਪੈਣ ਲੱਗ ਗਿਆ। ਵਿਆਜ 9% ਹੀ ਹੁੰਦਾ, ਫਿਰ ਤੁਸੀਂ ਕਹੋਗੇ 11-12% ਕਹਿਤਾ। ਉਹਨਾਂ ਨੇ ਆਪਦਾ 6 ਮਹੀਨਿਆਂ ਦਾ ਫਾਈਲ ਖਰਚਾ ਲੈ ਲੈਣਾ, ਜਿਹੜਾ ਵਕੀਲ ਖਰਚਾ ਜਾਂ ਹੋਰ ਖਰਚਾ। ਤਾਂ ਉਦੋਂ ਬਾਅਦ ਜਦੋਂ ਆਪਣੇ ਕੋਲ ਹੁਣ ਥੋੜ੍ਹੀ ਜਿਹੀ ਜਾਣਕਾਰੀ ਹੋਣ ਲੱਗੀ, ਆਪਣੇ ਕੋਲ ਮੋਬਾਈਲ ਆ ਗਏ। ਮੋਬਾਈਲ ਆਉਣ ਨਾਲ ਆਪਾਂ ਨੂੰ ਉਦੋਂ ਪਤਾ ਲੱਗਣ ਲੱਗ ਜਾਂਦਾ ਵੀ ਆਪਣੇ ਖਾਤੇ ਨਾਲ ਕੀ ਛੇੜਖਾਨੀ ਹੋਈ ਆ। ਆਪਾਂ ਚਲੇ ਗਏ, ਆਪਾਂ ਕਿਹਾ ਵੀ ਜਦੋਂ ਸਾਨੂੰ ਪੈਸਿਆਂ ਦੀ ਲੋੜ ਹੀ ਨਹੀਂ, ਤੁਸੀਂ ਸਾਡੇ ਖਾਤੇ 'ਚ ਸਾਡੀ ਲਿਮਟ ਕਿਵੇਂ ਚੱਕ ਕੇ ਪਾਈ? ਇੱਕ ਪਾਸੇ ਤਾਂ ਤੁਸੀਂ ਕਹਿੰਦੇ ਹੋ ਵੀ ਜ਼ਿਮੀਂਦਾਰ ਭਰਦਾ ਨਹੀਂ, ਡਿਫਾਲਟਰ ਆ ਜੀ, ਫਲਾਨਾ ਜੀ, ਢਿਮਕਾ, ਇੱਕ ਪਾਸੇ ਤੁਸੀਂ ਚੱਕ ਕੇ ਬੰਦੇ ਦੇ ਖੁੱਲ੍ਹੇ ਖਾਤੇ 'ਚ ਪੈਸੇ ਰੱਖ ਰਹੇ ਹੋ। ਇਹ ਚੀਜ਼ਾਂ ਨੇ ਬਈ ਜਿਹੜੀਆਂ ਆਪਾਂ ਗੌਰ ਕਰਨੀਆਂ ਨੇ, ਜਿਨ੍ਹਾਂ ਦੇ ਆਪਾਂ ਝੰਡਾ ਬੁਲੰਦ ਰੱਖਣਾ, ਪੰਜਾਬ ਦੇ ਹੱਕ ਦੀ ਗੱਲ ਕਰਨੀ ਆ ਵੀ ਸਾਡੇ ਨਾਲ ਇਹ ਚੀਜ਼ਾਂ ਧੱਕਾ ਹੋ ਰਿਹਾ। ਦੂਜੀ ਗੱਲ ਮੈਂ ਐਂ ਦੇਖ ਕੇ ਹੈਰਾਨ ਆਂ, ਜਦੋਂ ਸਾਨੂੰ ਜ਼ਰੂਰਤ ਨਹੀਂ ਤੁਹਾਡੇ ਲਵੇ, ਅਸੀਂ ਆਪਦਾ ਵਾਹਣ 3.5 ਲੱਖ ਪਿੱਛੇ 5 ਕਿੱਲੇ ਗਹਿਣੇ ਕਰੀ ਬੈਠੇ ਆਂ, ਸਟਾਮ ਪੱਕਾ ਸਰਕਾਰੀ ਲਵਾਈ ਬੈਠੇ ਆਂ, 6 ਮਹੀਨੇ ਦੀ ਫੀਸ ਕਾਹਦੀ ਲੈਂਦੇ ਹੋ? ਜਦੋਂ ਸਾਨੂੰ ਲੋੜ ਨਹੀਂ ਪੈਸੇ ਚੱਕਣ ਦੀ, ਅਸੀਂ ਨਹੀਂ ਚੱਕਣਾ ਚਾਹੁੰਦੇ, ਸਾਨੂੰ ਵਿਆਜ ਕਿਉਂ ਲਾਉਂਦੇ ਹੋ? ਸਾਡੇ ਖਾਤੇ 'ਚ ਕਿਉਂ ਦੁਬਾਰੇ ਪਾਉਂਦੇ ਹੋ? ਜੇ ਸਾਨੂੰ ਜ਼ਰੂਰਤ ਹੋਈ, ਅਸੀਂ ਚੱਕਾਂਗੇ ਆਪੇ ਹੀ। ਉਹ ਤੁਹਾਨੂੰ ਰਾਏ ਕੀ ਦੇਣਗੇ, ਬਾਈ ਜੀ ਤੁਸੀਂ ਚੱਕ ਲਓ, ਤੁਹਾਨੂੰ 4% ਵਿਆਜ ਆਊਗਾ ਜੀ, ਤੁਹਾਨੂੰ FD ਦਾ 7% ਵਿਆਜ ਆਉਣ ਲੱਗ ਜੂ। ਉਹ ਭਲਿਓ ਲੋਕੋ, ਸਰਕਾਰੀ ਅਫਸਰੋ, 2.5-2.5 ਲੱਖ ਰੁਪਏ ਤਨਖਾਹ ਲੈਂਦੇ ਹੋ, ਕਿਉਂ ਗਰੀਬ ਬੰਦੇ ਦਾ ਗਲਾ ਘੁੱਟਦੇ ਹੋ? ਕਿਉਂ ਨਹੀਂ ਉਹਨੂੰ ਸੱਚ ਦੱਸਦੇ ਵੀ ਤੂੰ ਭਾਈ ਆਪਦੀ ਲਿਮਟ ਫੱਕ ਕਰ, ਆਪਦਾ ਲੈ ਜਾ NOC। ਹੁਣ NOC ਨਹੀਂ ਦਿੰਦੇ ਛੇਤੀ ਵੀਰੇ ਜ਼ਿਮੀਂਦਾਰਾਂ ਨੂੰ, ਇੰਨਾ ਬੁਰਾ ਹਾਲ ਹੋਊਗਾ। ਤੁਸੀਂ ਲਿਮਟਾਂ ਬਣਾ ਲਈਆਂ, ਜਾ ਵੜੋ, NOC ਦਿੰਦੇ ਆ ਤੁਹਾਨੂੰ? ਇਹ ਗੱਲਾਂ ਕਹਿਣਗੇ, ਤੂੰ ਗੱਲਾਂ ਸੱਚੀਆਂ ਕਹਿਣਾ, ਕੌੜੀਆਂ ਵੀ ਨੇ, ਸੱਚੀਆਂ ਵੀ ਨੇ, ਪੰਜਾਬ ਦੇ ਹੱਕ ਲਈ ਵੀ ਨੇ। ਇਹ ਮੈਂ ਗੱਲਾਂ ਕਹੂੰਗਾ ਤੇ ਹੋ ਵੀ ਰਹੀਆਂ ਨੇ। ਇਹਨਾਂ ਤੋਂ ਤੁਸੀਂ ਸਿਆਣੇ ਹੋਵੋ, ਅਫਸਰਾਂ ਨੂੰ ਵੀ ਕਹਿੰਦੇ ਆ ਵੀ ਤੁਸੀਂ ਸਿਆਣੇ ਹੋਵੋ, ਸਰਕਾਰ ਨੂੰ ਦੱਸੋ ਵੀ ਜ਼ਿਮੀਂਦਾਰ ਗਲਤ ਨਹੀਂ, ਗਲਤ ਤੁਸੀਂ ਵੀ ਹੋ।
ਵੀਰੇ, ਜਿਹੜੇ ਕਹਿੰਦੇ ਨੇ ਵੀ ਜ਼ਿਮੀਂਦਾਰ ਕਿਉਂ ਨਹੀਂ ਭਰਦਾ, ਕੀ ਮੁਸ਼ਕਲਾਂ ਨੇ, ਗੱਲਾਂ ਸੁਣ ਲਓ ਤੁਸੀਂ ਵੀ ਆਹ ਸਾਡੇ ਨਾਲ ਹੋ ਰਹੀਆਂ ਨੇ। ਐਦੂੰ ਬਾਅਦ ਜ਼ਿਮੀਂਦਾਰ ਦੱਸ ਕੀ ਕਰੇ? ਕਿਉਂ ਉਹਨੂੰ ਸਹੀ ਰਾਹ ਨਹੀਂ ਪਾਉਂਦੇ? ਕਿਉਂ ਉਹਨੂੰ ਸਹੀ ਗੱਲਾਂ ਨਹੀਂ ਦੱਸਦੇ? ਅਫਸਰ ਦਾ ਹੱਕ ਨਹੀਂ ਹੈਗਾ ਵੀ ਤੁਹਾਨੂੰ ਆਹ ਖਰਚਾ ਪਊਗਾ ਜੀ, ਆਹ ਸੋਤੋਂ ਆਹ ਪਊਗਾ ਜੀ, ਆਹ ਸੋਤੋਂ ਟਿਕਟਾਂ ਭਰਾ ਲਈਆਂ? ਉਹ ਸਰਕਾਰ ਨੂੰ ਕਿਉਂ ਨਹੀਂ ਅਪੀਲ ਕਰਦੇ ਆਪਦੇ ਵੱਡੇ ਅਫਸਰਾਂ ਨੂੰ ਵੀ ਤੁਸੀਂ ਇੱਕ ਵਾਰੀ ਖਰਚਾ ਲੈ ਲਓ ਜੀ, ਦੁਬਾਰੇ ਤੁਹਾਡਾ ਵਕੀਲ ਨੂੰ ਸਰਕਾਰੀ ਖਰਚਾ ਪਾਉਣ ਦਾ ਮਤਲਬ ਕੀ ਆ? ਇਹ ਸੋਚੋ, ਸਮਝੋ, ਇਹਦੇ ਤੇ ਆਵਾਜ਼ ਉਠਾਓ ਵੀ ਬੈਂਕ 'ਚ ਜਾਂਦੇ ਹੋ ਤੁਸੀਂ, ਉਹਨਾਂ ਨਾਲ ਗੱਲਬਾਤ ਕਰੋ, ਸੂਝਵਾਨ ਹੋਵੋ। ਇਹ ਜ਼ਿਮੀਂਦਾਰਾਂ ਨੂੰ ਬੇਨਤੀ ਕਰਦੇ ਆ ਬਈ ਆਪਦਾ ਦੇਖੋ, ਜਿਨ੍ਹਾਂ ਨੂੰ ਨਹੀਂ ਪਤਾ। ਮੇਰੇ ਹਿਸਾਬ ਨਾਲ ਮੈਥੋਂ ਸਾਰੇ ਵੱਧ ਹੀ ਸਿਆਣੇ ਨੇ, ਕੋਈ ਕਾਮਲਾ ਬੋਲਾ ਤਾਂ ਹੈ ਨਹੀਂ ਜਿਹਨੇ ਅੱਜ ਦੇ ਟਾਈਮ ਪੈਸੇ ਭਰਨੇ ਆ। ਆਪਦੇ ਬੱਚੇ ਨੂੰ ਨਾਲ ਲੈ ਕੇ ਜਾਂਦਾ, ਸਾਰਾ ਕੁਝ ਲੈ ਕੇ ਜਾਂਦਾ। ਪੈਸੇ ਫੜ ਕੇ ਨਾ ਤੁਰੋ, ਉਹਦਾ ਗਿਆਨ ਲੈ ਕੇ ਤੁਰੋ। ਇਹ ਚੀਜ਼ਾਂ ਆਪਾਂ ਤਾਂ ਹੀ ਕਹਿੰਦੇ ਆ ਵੀ ਲੋਕਾਂ ਨੂੰ ਪਤਾ ਲੱਗ ਚੁੱਕੇ। ਹੁਣ ਆਪਾਂ ਇਦੂੰ ਗਾਂਹਲੇ ਪਾਰਟ 'ਚ ਗੱਲ ਕਰਾਂਗੇ ਬਈ।